ਲਓ ਜੀ, ਕਣਕ ਆਪਾਂ ਕੱਲ੍ਹ ਵੱਢ ਲਈ ਸੀ ਤੇ ਆਹ ਪਰਾਲੀ ਤੁਸੀਂ ਵੇਖ ਰਹੇ ਹੋ ਤੇ ਇੱਧਰ ਵੀ ਪਰਾਲੀ ਤੁਸੀਂ ਵੇਖ ਰਹੇ ਹੋਗੇ। ਪਰਾਲੀ ਵੇਖ ਕੇ ਤੁਹਾਨੂੰ ਵੈਰਾਈਟੀ ਦਾ ਪਤਾ ਲੱਗ ਜੂਗਾ ਵੀ ਕਿਹੜੀ ਵੈਰਾਈਟੀ ਹੈਗੀ। ਤੇ ਇੱਧਰ ਜਿਹੜੀ ਤੁਹਾਨੂੰ ਦੱਸ ਹੀ ਦਿੰਨੇ ਆ, ਪਰਾਲੀ ਜਿਹੜੀ ਤੁਸੀਂ ਵੇਖ ਰਹੇ ਹੋਗੇ, ਵੈਰਾਈਟੀ ਇੱਕ ਸੌ ਸਤਾਸੀ ਕਣਕ ਦੀ ਵੈਰਾਈਟੀ ਇਹ ਉਸ ਦੀ ਪਰਾਲੀ ਹੈ ਜੀ। ਤੇ ਇੱਧਰ ਅੱਠ ਸੌ ਛੱਬੀ ਵੈਰਾਈਟੀ ਜਿਹੜੀ ਸੀਗੀ ਆਪਾਂ ਉਹ ਵੀ ਕੱਲ੍ਹ ਹੀ ਵੱਢੀ ਸੀ, ਨਾਲ ਹੀ ਵੱਢੀ ਸੀ ਇਹਦੇ। ਤੇ ਇਸ ਦੀ ਤੁਸੀਂ ਪਰਾਲੀ ਵੇਖ ਰਹੇ ਹੋ ਵੀ ਪਰਾਲੀ ਬਹੁਤ ਜ਼ਿਆਦਾ ਘੱਟ ਹੈਗੀ ਤੇ ਇੱਧਰ ਪਰਾਲੀ ਬਹੁਤ ਜ਼ਿਆਦਾ ਹੈਗੀ। ਕਣਕ ਬਹੁਤ ਵਧੀਆ ਜੰਮੀ ਸੀਗੀ ਤੇ ਕਣਕ ਵੈਸੇ ਇਹ ਵੀ ਮਾੜੀ ਨਹੀਂ ਸੀਗੀ, ਪਰ ਬਾਕੀ ਜਿਹੜਾ ਸਾਰਾ ਆਪਣਾ ਫੈਸਲਾ ਹੋਣਾ ਉਹ ਤੁਲਾਈ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕਿਹੜੀ ਦਾ ਝਾੜ ਜ਼ਿਆਦਾ ਸੀਗਾ ਤੇ ਕਿਹੜੀ ਦਾ ਘੱਟ। ਅਲੱਗ-ਅਲੱਗ ਤੁਲਾਈ ਕਰਨੀ ਹੈ। ਤੇ ਅੱਜ ਆਪਾਂ ਤੂੜੀ ਵਾਲੀ ਮਸ਼ੀਨ ਜੋੜਤੀ ਸੀ, ਲਗਭਗ ਦੁਪਹਿਰ ਦੇ ਦੋ ਢਾਈ ਵਜੇ ਆਪਾਂ ਮਸ਼ੀਨ ਜੋੜਤੀ ਸੀਗੀ ਤੇ ਤੂੜੀ ਇਹਦੀ ਬਹੁਤ ਸੋਹਣੀ ਬਣ ਰਹੀ ਹੈ। ਪਰ ਇਹਦਾ ਝਾੜ ਦਾ ਆਪਾਂ ਕਹਿ ਨਹੀਂ ਸਕਦੇ ਵੀ ਇਹਦਾ ਝਾੜ ਜ਼ਿਆਦਾ ਹੋਊ ਅੱਠ ਸੌ ਛੱਬੀ ਦਾ। ਅੱਠ ਸੌ ਛੱਬੀ ਨਾਲੋਂ ਇੱਕ ਸੌ ਸਤਾਸੀ ਦਾ ਝਾੜ ਬਹੁਤ ਜ਼ਿਆਦਾ ਹੋ ਸਕਦਾ ਹੈਗਾ। ਵੈਸੇ ਐਸਟੀਮੇਟ ਲਾਇਆ ਜਾਂਦਾ ਵੀ ਪੈਂਹਠ ਤੋਂ ਅਠਾਹਠ ਮਣ ਇੱਕ ਸੌ ਸਤਾਸੀ ਤੇ ਤਰੇਹਠ ਤੋਂ ਪੈਂਹਠ ਕੁ ਮਣ ਤੱਕ ਅੱਠ ਸੌ ਛੱਬੀ ਹੋ ਸਕਦੇ, ਯਾਨੀ ਕਿ ਅੱਠ ਸੌ ਛੱਬੀ ਨੂੰ ਮਾਰ ਕੇ ਇੱਕ ਸੌ ਸਤਾਸੀ ਦੀ ਵੈਰਾਈਟੀ ਬਹੁਤ ਸੋਹਣੀ ਹੈ। ਗਾਹਾਂ ਨੂੰ ਆਪਾਂ ਅਣਪੁੱਛ ਅੱਠ ਸੌ ਛੱਬੀ ਦੀ ਵੈਰਾਈਟੀ ਬੀਜ ਸਕਦੇ ਹਾਂ। ਤੇ ਵੈਸੇ ਪੱਕੇ ਤੌਰ 'ਤੇ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਉਹਦੇ ਵਿੱਚ ਪੱਕਾ ਰਿਜ਼ਲਟ ਦੱਸਾਂਗੇ ਵੀ ਕਿਹੜੀ ਵੈਰਾਈਟੀ ਦਾ ਝਾੜ ਵੱਧ ਨਿਕਲਿਆ ਤੇ ਕਿਹੜੀ ਵੈਰਾਈਟੀ ਦੀ ਤੂੜੀ ਸਭ ਤੋਂ ਵੱਧ ਬਣਦੀ ਹੈ। ਸਭ ਤੋਂ ਵੱਧ ਤੋਂ ਵੱਧ ਦਾ ਤੁਸੀਂ ਵੈਸੇ ਵੇਖ ਰਹੇ ਹੋ ਰਹੇ ਹੋ ਇੱਕ ਸੌ ਸਤਾਸੀ ਵੈਰਾਈਟੀ ਦੀ ਤੂੜੀ ਵੱਧ ਬਣੇਗੀ। ਤੁਹਾਨੂੰ ਪਰਾਲੀ ਦੱਸੀ ਜਾ ਰਹੀ ਹੈ ਸਾਹਮਣੇ। ਤੇ ਆਜੋ ਆਪਾਂ ਟਰੈਕਟਰ ਦਾ ਦੇਖਦੇ ਹਾਂ ਕਿੰਨੇ ਕੁ ਚੱਕਰਾਂ 'ਤੇ ਚੱਲੀ ਜਾਂਦਾ, ਕਿੰਨੇ ਕੁ ਟਾਈਮ 'ਚ ਤੂੜੀ ਦੀ ਟਰਾਲੀ ਬਣਾ ਦੂਗਾ, ਦੇਖਦੇ ਹਾਂ ਆਪਾਂ। ਵੇਖੋ ਤੁਸੀਂ ਹੁਣ ਅੱਠ ਸੌ ਛੱਬੀ ਵੈਰਾਈਟੀ ਦੀ ਤੂੜੀ ਬਣਾ ਰਿਹਾ ਟਰੈਕਟਰ ਤੇ ਟਰੈਕਟਰ ਅੰਡਰਲੋਡ ਚੱਲ ਰਿਹਾ, ਕਿਉਂਕਿ ਪਰਾਲੀ ਜਿਹੜੀ ਅੱਠ ਸੌ ਛੱਬੀ ਦੀ ਵੈਰਾਈਟੀ ਦੀ ਹੈ ਉਹ ਕੋਈ ਜ਼ਿਆਦਾ ਨਹੀਂ ਹੈਗੀ ਪਰਾਲੀ, ਤੇ ਇਸ ਦੇ ਮੁਕਾਬਲੇ ਇੱਕ ਸੌ ਸਤਾਸੀ ਦੀ ਪਰਾਲੀ ਬਹੁਤ ਜ਼ਿਆਦਾ ਹੈਗੀ। ਉਹਦੇ ਵਿੱਚ ਟਰੈਕਟਰ ਥੋੜ੍ਹਾ ਜਿਹਾ ਲੋਡ ਜ਼ਿਆਦਾ ਲੈਂਦਾ ਗਾ। ਤੇ ਇਸ ਮੁਕਾਬਲੇ ਵਿੱਚ ਤੂੜੀ ਵੀ ਥੋੜ੍ਹੀ ਜਿਹੀ ਘੱਟ ਬਣੂਗੀ ਇੱਕ ਸੌ ਸਤਾਸੀ ਨਾਲੋਂ ਇਹਦੀ, ਕਿਉਂਕਿ ਪਰਾਲੀ ਬਹੁਤ ਘੱਟ ਹੈਗੀ ਅੱਠ ਸੌ ਛੱਬੀ ਦੀ। ਅਤੇ ਆਪਾਂ ਮਸ਼ੀਨ ਦੇ ਪਲੇਟ ਪਲੂਟ ਵਗੈਰਾ ਬਦਲੇ ਸੀ ਅਤੇ ਤੂੜੀ ਬਹੁਤ ਵਧੀਆ ਸਾਫ਼ ਬਣ ਰਹੀ ਹੈ। ਅਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਆਪਾਂ ਤੁਹਾਨੂੰ ਮਿਲਿਆ ਕਰਾਂਗੇ ਨਵੇਂ ਨਵੇਂ ਵੀਡੀਓ ਵਿੱਚ। ਧੰਨਵਾਦ ਜੀ।